ਲਾ ਪਹਿਲੀ ਕਬੱਡੀ ਕਿਸ ਵਾਲੀ ਪੈ ਗਈ ਹੈ?
ਲਾ ਦਬੁਰਜੀ ਵਾਲੇ ਦੀ ਪਹਿਲੀ ਕਬੱਡੀ ਪੈ ਗਈ ਏ। ਕਰ ਤਾੜੀਆਂ ਜ਼ੋਰਦਾਰ ਮਾਝੇ ਵਾਲਿਓ। ਛਾਤੀ ਤੇ ਹੁਕਮ ਦਾ ਜੱਕਾ ਖੰਡਮਾਇਆ ਆਇਆ ਇਸੇ ਗਰਾਊਂਡ ਦਾ, ਆਹ ਤਰਾਸ਼ਿਆ ਹੋਇਆ ਮੱਲ ਹੈ। ਆਹ ਦਬੁਰਜੀ ਵਾਲਾ ਦੀਪ, ਦਬੁਰਜੀ ਵਾਲਾ ਦੀਪ, ਆਹ ਕਰਦਾ ਕਮਾਲ, ਆਹ ਜਹਾਜ਼ ਬਣਦੇ ਆ। ਮਾਰੋ ਤਾੜੀਆਂ, ਕਮਾਲ ਆ ਲੱਗਦਾ ਆ ਦੀਪ ਦੀ।
ਮਨ ਹੁੰਦਲ ਤੇ ਗੁਰਜੰਟ ਹੁੰਦਲ ਭਰਾ ਵੱਲੋਂ 2100 ਦੀ
2100 ਦੀ ਤੀਜੀ ਕਬੱਡੀ, ਆਖਰੀ 2100 ਵਾਲੀ। ਦਬੁਰਜੀ ਵਾਲਾ ਦੀਪ, ਦੀਪ, ਦੀਪ,
ਭਾਈ ਇਹ ਦੀਪ ਦੀ ਖੇਡ ਵਧੀਆ ਲੱਗੀ, ਤਾੜੀਆਂ ਮਾਰ ਦਿਓ ਜ਼ੋਰਦਾਰ। ਰਮਨ ਕਰ ਬਾਈ, ਦੀਪ ਆ ਗਿਆ।
2100 ਦੀ ਦੂਜੀ ਮਾਝੇ ਵਾਲਿਓ, ਤਾੜੀਆਂ ਬਾਰੇ ਕੀ ਖਿਆਲ ਆ ਦਬੁਰਜੀ ਵਾਲਾ? ਇਹ ਆ, ਇਹ ਆ ਕਿ ਹੱਸਦਾ ਹੀ ਰਿਹਾ।
ਦੀਪ ਮੁੰਡਾ ਕਹਿੰਦੇ ਦਬੁਰਜੀ ਵਾਲਾ ਆਇਆ ਹੋਇਆ, ਦਬੁਰਜੀ ਵਾਲਾ ਆਇਆ ਹੋਇਆ। ਆ ਪੈਂਦੀ ਕਬੱਡੀ ਉੱਪਰ ਜਿਹਨੇ ਜੱਗ ਨਚਾਇਆ ਹੋਇਆ ਤੇ ਲੁੱਪੋਕੇ ਵਾਲੇ ਨੇ ਹੱਥ ਪਾਇਆ ਹੋਇਆ, ਦਬੁਰਜੀ ਵਾਲੇ ਨੇ ਸਿਰਾ ਕਰਵਾਇਆ ਹੋਇਆ। ਆਏ ਦੀਪ ਕਹਿੰਦੇ ਚੋਟੀ ਦਾ ਨੰਬਰ ਜੋੜ ਗਏ। ਫਤਿਹ ਹੁੰਦਲ ਗੱਗੜ ਭਾਣੇ ਦੇ ਚ ਕਹਿੰਦੇ ਵੱਡਾ ਮੇਲਾ ਹੋਣਾ ਹੈ। ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣਗੇ। ਆਪ ਸਭ ਨੂੰ ਖੁੱਲੇ ਸੱਦੇ ਹੈ। 15 ਤਰੀਕ ਗੱਗੜ ਭਾਣੇ ਦਾ ਮੇਲਾ ਹੈ।
ਏ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਮਾਝੇ ਵਾਲਿਓ, ਦਬੁਰਜੀ ਵਾਲਾ ਨੱਚੀ।